ਹੋ ਸਾਕਾ ਵਿੱਚ ਸਰਹੰਦ ਦੇ ਹੋਇਆ ਜਿੱਥੇ, ਉਸ ਧਰਤੀ ਨੂੰ ਸੀਸ ਝੁਕਾਵਾਂ ਮੈਂ। ਹੱਸ ਹੱਸ ਕੇ ਜਾਨਾਂ ਵਾਰ ਗਏ ਜੋ, ਸਿਦਕੋਂ ਡੋਲੇ ਨਾ ਵਾਰੇ ਜਾਵਾਂ ਮੈਂ। ਉਹ ਦੋ ਜੰਗ ਦੇ ਵਿੱਚ ਹੱਥੀਂ ਤੋਰ ਕੇ ਵੀ, ਦੋ ਜੰਗ ਦੇ ਵਿੱਚ ਹੱਥੀਂ ਤੋਰ ਕੇ ਵੀ, ਮੂੰਹੋਂ ਇੱਕ ਵਾਰੀ ਸੀ ਬੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ, ਅੱਖੋਂ ਇੱਕ ਵੀ ਹੰਝੂ ਬਾਪੂ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ, ਅੱਖੋਂ ਇੱਕ ਵੀ ਹੰਝੂ ਬਾਪੂ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ। ਹੋ ਜਿਨ੍ਹਾਂ ਲਈ ਸੀ ਬਾਪੂ ਨੇ ਸੀਸ ਦਿੱਤਾ, ਅੱਜ ਭੁੱਲ ਗਏ ਕਿਉਂ ਅਹਿਸਾਨ ਉਹਦਾ। ਜਾਨਾਂ ਦੇ ਦੇ ਜਿਨ੍ਹਾਂ ਨੇ ਸਿੱਖੀ ਬਖਸ਼ੀ, ਪੀਣਾ ਚਾਹੁੰਦੇ ਨੀ ਕਾਹਤੋਂ ਅੰਮ੍ਰਿਤ ਜਾਮ ਉਹਦਾ। ਉਹ ਬਾਪੂ ਸਾਰਾ ਸਰਵੰਸ ਸਾਤੋਂ ਵਾਰ ਕੇ ਵੀ, ਬਾਪੂ ਸਾਰਾ ਸਰਵੰਸ ਸਾਤੋਂ ਵਾਰ ਕੇ ਵੀ, ਕਿੱਡਾ ਜੇਰਾ ਵਾਜਾਂ ਵਾਲਾ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ, ਅੱਖੋਂ ਇੱਕ ਵੀ ਹੰਝੂ ਗੁਰੂ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ। ਹੋ ਧੰਨ ਗੁਜਰ ਮਾਤਾ ਜੀ ਦਾ ਜੇਰਾ ਵੱਡਾ, ਬੱਚੇ ਹੱਥੀਂ ਤੋਰੇ ਪਤਾ ਹੁੰਦਿਆਂ ਵੀ, ਫਤਵਾ ਲਾ ਦੇਣਾ ਭਾਵੇਂ ਜ਼ਾਲਮਾਂ ਨੇ, ਈਨ ਮੰਨਿਓ ਨਾ ਉਹ ਦਰਿੰਦਿਆਂ ਦੀ। ਉਹ ਕੰਧ ਜਦੋਂ ਸਾਤੀ ਤੋਂ ਪਾਰ ਹੋਈ, ਕੰਧ ਜਦੋਂ ਸਾਤੀ ਤੋਂ ਪਾਰ ਹੋਈ, ਜੋਰਾਵਰ ਸਿੰਘ ਜੈਕਾਰਾ ਬੋਲਿਆ ਜੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ, ਅੱਖੋਂ ਇੱਕ ਵੀ ਹੰਝੂ ਗੁਰੂ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ, ਅੱਖੋਂ ਇੱਕ ਵੀ ਹੰਝੂ ਗੁਰੂ ਡੋਲਿਆ ਨੀ। ਸੁੱਤਾ ਪਿਆ ਦਸਮੇਸ਼ ਮਾਛੀਵਾੜੇ ਅੰਦਰ।